ਅੰਮ੍ਰਿਤ ਨਾਮ ਨਿਧਾਨ ਮਿਲ ਪੀਵੋ ਭਾਈ, ਮਿਲ ਪੀਵੋ ਭਾਈ।
ਅੰਮ੍ਰਿਤ ਨਾਮ ਨਿਧਾਨ ਹੈ, ਮਿਲ ਪੀਵੋ ਭਾਈ, ਮਿਲ ਪੀਵੋ ਭਾਈ।
ਅੰਮ੍ਰਿਤ ਨਾਮ ਨਿਧਾਨ ਹੈ, ਮਿਲ ਪੀਵੋ ਭਾਈ, ਮਿਲ ਪੀਵੋ ਭਾਈ।
ਅੰਮ੍ਰਿਤ ਨਾਮ ਨਿਧਾਨ ਹੈ, ਮਿਲ ਪੀਵੋ ਭਾਈ, ਮਿਲ ਪੀਵੋ ਭਾਈ।
ਨਾਮ ਨਿਧਾਨ ਹੈ, ਮਿਲ ਪੀਵੋ ਭਾਈ, ਮਿਲ ਪੀਵੋ ਭਾਈ।
ਅੰਮ੍ਰਿਤ ਨਾਮ ਨਿਧਾਨ ਹੈ, ਮਿਲ ਪੀਵੋ ਭਾਈ, ਮਿਲ ਪੀਵੋ ਭਾਈ।
ਸਗਲ ਮਨੋਰਥ ਪੁੰਨਿਆ, ਸਗਲ ਮਨੋਰਥ
ਰਥ ਪੁੰਨਿਆ,
ਸਗਲ ਮਨੋਰਥ ਪੁੰਨਿਆ, ਸਗਲ ਮਨੋਰਥ ਪੁੰਨਿਆ।
ਅਮਰਾ ਪਦ ਪਾਈ, ਅਮਰਾ ਪਦ ਪਾਈ,
ਅਮਰਾ ਪਦ
ਪੀਵੋ ਭਾਈ, ਮਿਲ ਪੀਵੋ ਭਾਈ।
ਅੰਮ੍ਰਿਤ ਨਾਮ ਨਿਧਾਨ ਹੈ,
ਮਿਲ ਪੀਵੋ ਭਾਈ, ਮਿਲ ਪੀ ਭਾਈ, ਮਿਲ ਪੀਵੋ ਭਾਈ।
ਅੰਮ੍ਰਿਤ ਨਾਮ ਨਿਧਾਨ ਹੈ, ਮਿਲ ਪੀਵੋ ਭਾਈ।
ਛੋਟੇ ਬੱਚਿਆਂ ਨੂੰ ਪੁੱਛੋ, ਛੋਟੇ।
ਕੇਸ, ਕੰਘਾ, ਕਛਹਿਰਾ।
ਹਾਂਜੀ, ਪੂਰੀ ਗੱਲ। ਦੇਖੋ ਜੀ, ਨਿੱਕੇ ਨਿੱਕੇ ਬੱਚੇ ਵੇਖੋ ਕਿਵੇਂ ਡੱਡੂਆਂ ਛਾਲ ਮਾਰਦੇ।
ਅਨੰਦਪੁਰ ਸਾਹਿਬ ਵਿਸਾਖੀ ਵਾਲੇ ਦਿਨ ਖਾਲਸਾ ਪੰਥ ਦੀ ਸਿਰਜਣਾ ਕੀਤੀ ਗਈ ਸੀ ਸੋਲਾਂ ਸੌ ਨੜਿਨਵੇਂ ਦੇ ਵਿੱਚ, ਠੀਕ ਹੈ? ਹਾਂਜੀ, ਤੇ ਹੁਣ ਆਪਾਂ ਛੋਟੇ ਬੱਚਿਆਂ ਨੂੰ ਪੁੱਛਾਂਗੇ, ਜਿਹੜੇ ਪੰਜਵੀਂ ਤੱਕ ਦੇ ਬੱਚੇ ਆ, ਪ੍ਰਾਇਮਰੀ ਤੱਕ ਦੇ, ਪ੍ਰਾਇਮਰੀ ਤੱਕ ਦੇ ਬੱਚਿਆਂ ਨੂੰ ਪੁੱਛਾਂਗੇ।
ਇੱਕ ਪਹਿਲਾ ਰਾਉਂਡ ਗੋਰੀ ਦੌੜ ਦਾ।
ਕੜਾ, ਕਿਰਪਾਨ, ਕਛਹਿਰਾ।
ਬੋਲੇ ਸੋ ਨਿਹਾਲ। ਤੋ ਪੰਜ ਕਕਾਰ ਕੇਸ, ਕਿਰਪਾਨ,
ਹਾਂਜੀ, ਚਲੋ ਵੀ, ਚਲੋ ਵੀ, ਗੋਰੀ ਨਹੀਂ ਡਿੱਗਣ ਦੇਣੀ।
ਕਿਰਪਾਨ ਤੇ ਕਛਹਿਰਾ।
ਗੋਲੀ ਫੜ ਕੇ ਵੀ।
ਲੋ ਜੀ,
ਮੁਸੀਬਤਾਂ ਨੇ ਤੁਹਾਨੂੰ ਜਕੜਨਾ ਹੈ, ਮੁਸੀਬਤਾਂ ਨੂੰ ਨਾਲ ਲੈ ਕੇ ਭੱਜ ਪਓ। ਇੱਕ ਦਿਨ ਮੁਸੀਬਤਾਂ ਹਾਰ ਜਾਣਗੀਆਂ, ਤੁਸੀਂ ਜਿੱਤ ਜਾਓਗੇ।
ਬੋਰੀ ਦੌੜ ਮੁਕਾਬਲਾ ਜਿਹੜਾ ਸਟਾਰਟ ਹੈ ਤੇ ਪ੍ਰਾਇਮਰੀ ਵਰਗ ਦੇ ਬੱਚੇ ਜਿਹੜੇ ਲਗਾਤਾਰ ਅੱਗੇ ਵਧਦੇ ਨਜ਼ਰ ਆ ਰਹੇ ਨੇ।
ਸ਼ਾਬਾਸ਼। ਵਾਰੀ ਵਾਰੀ ਮੁਸੀਬਤਾਂ ਨੇ ਤੁਹਾਨੂੰ ਪਕੜਨਾ, ਪਰ ਘਬਰਾਉਣਾ ਨਹੀਂ। ਆਪਣੀ ਚਾਲ ਚੱਲਦੇ ਜਾਣਾ, ਡਿੱਗ ਡਿੱਗ ਕੇ ਸਵਾਰ ਹੁੰਦੇ ਜਾਣਾ ਹੈ।
ਡਿੱਗ ਡਿੱਗ ਕੇ ਬੰਦਾ ਸਵਾਰ ਹੁੰਦੇ ਨੇ।
ਬੋਰੀ ਵੀ ਡਿੱਗਣ ਨਹੀਂ ਦੇਣੀ, ਪੈਂਟ ਦਾ ਵੀ ਖਿਆਲ ਰੱਖਣਾ ਵੀਰ, ਭੱਜ ਕੇ।
ਇਸੇ ਲੱਗ।
ਵਾਹ ਜੀ ਵਾਹ,
ਸ਼ਾਬਾਸ਼, ਸ਼ਾਬਾਸ਼ ਬਈ।
ਓ ਵੈਰੀ ਗੁੱਡ,
ਆਓ ਬੇਟਾ, ਸ਼ਾਬਾਸ਼ ਬਈ, ਸ਼ਾਬਾਸ਼, ਸ਼ਾਬਾਸ਼।
ਓ ਵੈਰੀ ਗੁੱਡ।
ਹਾਂਜੀ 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 ਹਾਂਜੀ, ਸ਼ਾਬਾਸ਼। ਸੋ ਪਹਿਲਾ ਰਾਉਂਡ ਜਿਹੜਾ ਬੋਰੀ ਦੌੜ ਦਾ, ਬਹੁਤ ਉਤਸ਼ਾਹ ਦੇ ਨਾਲ ਬੱਚੇ ਭੱਜੇ ਜੀ। ਹਾਂਜੀ।